ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਆਏ ਆ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ। ਸੋ ਜਿੱਦਾਂ ਕਿ ਸਾਰੇ ਆਪਣੇ ਫਾਰਮਰ ਭਰਾ ਜਾਣਦੇ ਆ, ਠੀਕ ਆ ਜੀ, ਵੱਡੀ ਗਿਣਤੀ ਦੇ ਵਿੱਚ ਪਸ਼ੂ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ ਹੁੰਦੇ ਆ। ਕੋਈ ਪੰਜ ਸੱਤ ਨਗ ਜਿਹੜੇ ਆ ਐਵਰੀ ਟਾਈਮ ਮੌਜੂਦ ਹੁੰਦੇ ਆ, ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰ ਲਿਆ ਕਰੋ। ਸੁਰਸਿੰਘ ਪਿੰਡ ਤੋਂ ਇੱਕ ਸੜਕ ਪਿੰਡ ਭੁੱਚਰ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਸੰਦੀਪ ਸਿੰਘ ਉਹਨਾਂ ਦਾ ਘਰ ਹੈਗਾ। ਅੱਜ ਤਰੀਕ ਪੰਦਰਾਂ ਅਗਸਤ, ਸਮਾਂ ਕੋਈ ਸ਼ਾਮ ਦੇ ਛੇ ਵਜੇ ਇਹ ਵੀਡੀਓ ਬਣਾ ਰਹੇ ਆ। ਸੋ ਕਾਫੀ ਆਪਣੇ ਭੈਣ ਭਰਾ ਡਿਮਾਂਡ ਕਰਦੇ ਰਹਿੰਦੇ ਆ ਇੱਕ ਨੀਲੀ ਰਾਵੀ ਦੀ ਟੇਢੇ ਕੱਟ ਦੇ ਵਿੱਚ ਖੱਬੇ ਪਾਸੇ ਟੇਢਾ ਕੱਟ, ਜਿਹੜੇ ਕਾਫੀ ਵੀਰ ਆਪਣੇ ਕਹਿ ਦਿੰਦੇ ਆ ਵੀ ਮਿਲਦਾ ਬੜਾ ਘੱਟ। ਇਹ ਮੱਝ ਤੁਹਾਨੂੰ ਦਿਖਾ ਦਿਆਂਗੇ ਆਪਾਂ, ਬਹੁਤ ਖੂਬਸੂਰਤ ਆ, ਥੱਲੇ ਭਾਂਡੇ ਦੀ ਬੜੀ ਖਬਰਦਾਰ ਆ। ਸੋ ਪਸੰਦ ਆਊਗੀ ਮੇਰੇ ਭਰਾਵਾਂ ਨੂੰ। ਚਲੋ ਜਿਹੜੇ ਕੋਈ ਸ਼ੌਂਕ ਰੱਖਦਾ ਗਾਂ ਕਰਮਾਂ ਲਈ ਕੋਈ ਚੰਗੀ ਕੱਟੀ, ਚਾਹੇ ਕੋਈ ਮੇਲ ਚਾਹੇ ਫੀਮੇਲ ਪਾ ਦਿਓ, ਗੱਲ ਗਾਂ ਦੀ ਆ। ਪਰ ਜੋ ਬੈਕਗ੍ਰਾਉਂਡ ਦੀ ਪਿਛਲੇ ਘਰ ਵਾਲਿਆਂ ਨੇ ਸੰਦੀਪ ਵੀਰਾਂ ਦਾ ਵੀ ਦਿੱਤੀ ਹੈ, ਉਸ ਬਿਹਾਫ ਤੇ ਆਪਾਂ ਗੱਲਬਾਤ ਕਰਾਂਗੇ। ਇਹ ਮੱਝ ਦਿਖਾਵਾਂਗੇ ਬੜੀ ਪਿਆਰੀ। ਤੇ ਬਾਕੀ ਵਹਿੜਾਂ ਦੀ ਗੱਲ ਕਰੀਏ ਤੇ ਚਾਰ ਵਹਿੜਾਂ ਨੇ, ਮੋਟੇ ਤੌਰ ਤੇ ਕੈਮਰਾ ਮਾਰ ਕੇ ਦਿਖਾ ਦਈਏ, ਜਿਨ੍ਹਾਂ ਦੇ ਵਿੱਚੋਂ ਤਕਰੀਬਨ ਕੋਈ ਦੋ ਨਗ ਸੂਏ ਆ, ਬਾਕੀ ਗੱਭਣ ਪਸ਼ੂ ਹੋਣਗੇ ਜ਼ਿਆਦਾਤਰ। ਇਹ ਟੋਟਲ ਪੰਜ ਨਗ ਨੇ। ਪੰਜਾਂ ਨਗਾਂ ਦੀ ਡਿਟੇਲ ਆਪਾਂ ਵੀਰ ਸੰਦੀਪ ਤੋਂ ਲੈ ਲਾਂਗੇ। ਆਓ ਕਰਦੇ ਹਾਂ ਗੱਲਬਾਤ। ਸੰਦੀਪ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਬੜੇ ਵਧੀਆ ਸੰਦੀਪ, ਬੜੇ ਵਧੀਆ ਸੰਦੀਪ ਸਿੰਘ, ਠੀਕ ਠਾਕ ਵੀਰੇ?
ਹੋਰ ਪਰਿਵਾਰ ਠੀਕ ਠਾਕ ਸੰਧੂ ਸਾਹਿਬ? ਐ ਬੜੀ ਕਿਰਪਾ ਗੁਰੂ ਰਾਮਦਾਸ ਜੀ।
ਓਕੇ ਸੰਦੀਪ ਵੀਰੇ, ਐਨੀਮਲ ਵੈਸੇ ਅੱਜ ਆਪਣੇ ਕੋਲ ਟੋਟਲ ਪੰਜ ਵਿਕਾਊ ਆ।
ਹਾਂਜੀ ਸੰਧੂ ਸਾਹਿਬ।
ਇੱਕ ਤਕਰੀਬਨ ਸ਼ੌਂਕ ਚਲੋ ਬੜੇ ਭੈਣ ਭਰਾ ਆਪਣੇ ਰੱਖਦੇ ਆ ਵੀ ਨੀਲੀ ਰਾਵੀ ਦਾ, ਬੜੀ ਵਧੀਆ ਚੰਗੀ ਟੇਢੇ ਕੱਟ ਦੇ ਵਿੱਚ ਇੱਕ ਮੱਝ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੀ ਝੋਟੀ ਚੰਗੀ ਆ ਸੰਧੂ ਸਾਹਿਬ।
ਠੀਕ ਹੈ ਜੀ,
ਪਹਿਲੇ ਸੂਏ ਦਾ ਰਿਕਾਰਡ ਚੌਦਾਂ ਕਿਲੋ ਦਾ ਰਿਹਾ। ਚਲੋ ਮਹਾਰਾਜ ਸੁੱਖ ਰੱਖੇ, ਜੇ ਇਸ ਤਰ੍ਹਾਂ ਕੋਈ ਭੈਣ ਭਰਾ ਰਹਿ ਜੂ ਲੈ ਜਾਊਗਾ, ਅਗਲੇ ਦੇ ਘਰ ਤਪਾ ਕੇ ਤਸੱਲੀ ਕਰਾ ਕੇ ਫੇਰ ਰੁਪਈਏ ਲੈ ਕੇ ਆਵਾਂਗੇ।
ਹਾਂ ਹੂੰ
ਬਾਕੀ ਪਿੱਛੇ ਭਾਰ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ,
ਇੱਕ ਨੰਬਰ ਚੋਣ ਹੋਊਗੀ, ਪੋਲੀ ਇੱਕ ਨੰਬਰ ਹੋਊਗੀ, ਚਾਹੇ ਕੋਈ ਪੰਦਰਾਂ ਕਿਲੋ ਚੋਲੇ, ਚਾਹੇ ਕੋਈ ਸਤਾਰਾਂ ਕਿਲੋ ਚੋਲੇ, ਸੋਲਾਂ ਕਿਲੋ ਚੋਲੇ, ਉਹ ਅਗਲੇ ਦੀ ਸਾਂਭ ਹੈ ਜੀ, ਹਨਾ ਜੀ।
ਹੂੰ ਬਿਲਕੁਲ ਸਾਂਭ ਆ। ਤੇ ਵਹਿੜਾਂ ਦੇ ਵਿੱਚ ਦੋ ਵਹਿੜਾਂ ਸੂਈਆਂ ਨੇ।
ਦੋ ਵਹਿੜਾਂ ਸੂਈਆਂ ਸੰਧੂ ਸਾਹਿਬ, ਕੱਲ ਵੀ ਮਾਲ ਹੈਗਾ ਤਿੰਨ ਚਾਰ, ਆਪਾਂ ਕਾਫੀ ਦਿਨਾਂ ਤੋਂ ਵੀਡੀਓ ਨਹੀਂ ਪਈ।
ਹਾਂ ਠੀਕ ਆ, ਬਿਲਕੁਲ ਬਿਲਕੁਲ
ਮਾਲ ਸੰਧੂ ਸਾਹਿਬ ਉਹਨਾਂ ਦੀ ਮਿਲਦਾ ਤਾਂ ਉਹਨਾਂ ਕੋ ਆਉਂਦਿਆਂ ਵਿਕੀ ਜਾਂਦਾ।
ਬਿਲਕੁਲ।
ਹਾਂਜੀ,
ਲਓ ਵੀ ਸ਼ੁਰੂਆਤ ਕਰਾਂਗੇ ਆਪਾਂ ਦੋਸਤੋ ਪਹਿਲੇ ਨੰਬਰ ਤੋਂ। ਇੱਕ ਬਹੁਤ ਖੂਬਸੂਰਤ ਇੱਕ ਨੀਲੀ ਰਾਵੀ ਦੀ ਮੱਝ ਦਿਖਾਵਾਂਗੇ ਤੁਹਾਨੂੰ। ਪੰਜ ਚਾਰ ਵਹਿੜਾਂ ਹੋਣਗੀਆਂ ਤੇ ਪੰਜਵੀਂ ਇਹ ਜਿਹੜੀ ਮੱਝ ਹੋਊਗੀ।
ਲੇਵਾ ਵੇਖੋ ਸੰਧੂ ਸਾਹਿਬ, ਪੰਡਾਂ ਦੀਆਂ ਪੰਡਾਂ ਦੇ ਸ਼ਹਿਦ ਆਉਂਦੇ ਆ, ਮੇਰੇ ਹਿਸਾਬ ਨਾਲ ਛੇ ਸੱਤ ਦਿਨ ਝੋਟੀ ਸੂਣੀ ਨੀ ਗੀ।
ਇੱਧਰ ਮਾਰੋ ਝਾਟ। ਸੋ ਆਰਡਰ ਕੁਆਲਿਟੀ ਮੇਰਾ ਭਰਾ ਦੇਖੋ, ਬਹੁਤ ਖੂਬਸੂਰਤ ਲੇਵਾ ਆ ਦੇਖੋ ਜੀ। ਸੋ ਟੇਢੇ ਪਾਸੇ ਕਾਟਾ। ਸੰਦੀਪ ਵੀਰੇ, ਸੂਬਿਆਂ ਦੀ ਗੱਲ ਕਰੀਏ, ਸੂਬਾ ਕਿੰਨਵਾਂ?
ਸੰਧੂ ਸਾਹਿਬ ਆਪਾਂ ਦੂਜਾ ਕਰਕੇ ਲਈ ਆ, ਅਗਲਾ ਆਪਦੀ ਸਮਝ ਵੇਖੇ।
ਲਓ ਜੀ ਦੂਜਾ ਸੂਬਾ।
ਆਪਾਂ ਨੂੰ ਉਹਨਾਂ ਪਹਿਲੇ ਸੂਏ ਦਾ ਰਿਕਾਰਡ ਚੌਦਾਂ ਕਿਲੋ ਦਾ ਦੱਸਿਆ ਵਾ ਤੇ ਬਹੁਤ ਜ਼ਿਆਦਾ ਖਰੀ ਝੋਟੀ ਆ ਜੀ।
ਹਾਂਜੀ ਹਾਂਜੀ, ਲਓ ਜੀ ਦੂਜਾ, ਲਓ ਜੀ ਦੂਜਾ ਸੂਬਾ ਵੀਰਾਂ ਦਾ। ਬਾਕੀ ਮੇਰਾ ਭਰਾ ਕੋਈ ਵੀ ਆਪਦੀ ਸਮਝ ਵੇਖ ਲੇ, ਕੋਈ ਤੀਜਾ ਵੀ ਮੰਨ ਸਕਦਾ, ਦੂਜੇ ਤੀਜੇ ਕੋਈ ਪਸ਼ੂ ਜਿਹੜਾ ਬੁੱਢਾ ਨਹੀਂ ਹੋ ਜਾਂਦਾ, ਠੀਕ ਹੈ ਜੀ।
ਸੰਧੂ ਸਾਹਿਬ ਦੂਜੇ ਤੀਜੇ ਜਾ ਕੇ ਦੁੱਧ ਹੀ ਦਿੰਦਾ ਵਾ ਪਸ਼ੂ, ਬਾਕੀ ਟੇਢਾ ਘੱਟ ਮਿਲਦਾ ਬੜਾ ਘੱਟ।
ਬਿਲਕੁਲ ਬਿਲਕੁਲ। ਲੈ ਵੀ ਸੰਦੀਪ ਵੀਰੇ, ਕੋਈ ਬੈਕ ਗਰਾਊਂਡ ਦੀ ਗੱਲ ਕਰੀਏ ਤੇ ਤਕਰੀਬਨ ਪਿਛਲੇ ਘਰ ਵਾਲਿਆਂ ਵੀਰਾਂ ਨੇ ਦੱਸਿਆ ਵੀ ਦੁੱਧ ਕਿੰਨਾ ਚਵਾਇਆ ਨੇ?
ਸੰਧੂ ਸਾਹਿਬ ਚੌਦਾਂ ਲੀਟਰ ਦੁੱਧ ਉਹਨਾਂ ਚੋਇਆ ਬੰਦਿਆਂ, ਚੌਦਾਂ ਤੋਂ ਪੰਦਰਾਂ ਕਿਲੋ ਉਹਨਾਂ ਕਿਹਾ, ਆਪਾਂ ਕਿਲੋ ਘੱਟ ਕਹਿਣ ਲੱਗੇ ਆ।
ਚੌਦਾਂ ਲੀਟਰ।
ਪੂਰੀ ਗਰੰਟੀ ਦੇ ਕੇ ਉਹਨਾਂ ਕਿਹਾ ਆਪਾਂ ਨੂੰ ਜਿੱਥੇ ਮਰਜ਼ੀ ਮਹੀਂ ਘੱਲ ਦਿਓ ਗੱਭਣੀ ਇਸ ਤਰ੍ਹਾਂ ਹੀ, ਇੰਨਾ ਦੁੱਧ ਨਾ ਕੱਢਦੇ ਆਉਂਦੇ ਵੀ ਸਾਡੇ ਘਰ ਮੈਂ ਬਣ ਜੇ।
ਵੀ ਆਪਾਂ ਕਿਹੜਾ ਚਲੋ ਹਨਾ। ਹਾਂ ਠੀਕ ਹੈ ਵੀਰੇ, ਠੀਕ ਆ। ਲਓ ਵੀ ਬਹੁਤ ਸੋਹਣੀ ਖੂਬਸੂਰਤ ਹੈ।
ਬਹੁਤ ਜ਼ਿਆਦਾ ਖੜੀ। ਬਾਕੀ ਦੁੱਧ ਅਗਲੇ ਦਾ ਸੰਧੂ ਦਾ ਸੰਧੂ ਸਾਹਿਬ ਸਾਂਭ ਦਾ ਜੇ ਗਾੜੀ ਸਾਂਭ।
ਅੱਗੇ ਸਾਂਭ ਦਾ। ਲਓ ਵੀ ਅੱਗੇ ਦੋਸਤੋ ਸੇਵਾ ਸੰਭਾਲ ਮੈਟਰ ਕਰਦੀ ਆ।
ਹਾਂਜੀ, ਮੇਰੀ ਇੱਕ ਗਰੰਟੀ ਹੋ ਗਈ ਥਣਾਂ ਦੀ, ਪਿੱਛੇ ਭਾਰ ਦੀ।
ਹਾਂਜੀ ਹਾਂਜੀ
ਜੇ ਕੋਈ ਲਾਮਾ ਆ ਜਾਏ ਸੰਧੂ ਸਾਹਿਬ ਤੇ ਤੁਹਾਨੂੰ ਫੋਨ ਕਰ ਦੇਣਗੇ ਸੰਦੀਪ ਨੇ ਆਹ ਕੰਮ ਕੀਤਾ।
ਠੀਕ ਹੈ ਜੀ। ਲਓ ਵੀ ਬਹੁਤ ਪਿਆਰੀ ਮੈਂ, ਬਾਕੀ ਆਹ ਫੇਸ ਕੁਆਲਿਟੀ ਆ, ਕੱਟ ਟੇਢਾ, ਅੱਖਾਂ ਬਿੱਲੀਆਂ ਤੇ ਬਾਕੀ ਸਿੰਗ ਗੋਲ, ਕੋਈ ਆਪਾਂ ਇਹ ਨਹੀਂ ਕਹਿ ਸਕਦੇ ਬਣਿਆ ਬੁਣਿਆ ਸਿੰਗ ਆ, ਬਿਲਕੁਲ ਓਰੀਜਨਲ ਸਿੰਗ ਆ, ਠੀਕ ਹੈ।
ਪੀੜੀ ਦੇ ਪਾ ਨੂੰ ਕੱਲਾ ਕੱਲਾ ਥਣ ਲੱਗਾ ਸੰਧੂ ਸਾਹਿਬ, ਬਹਿਣੀ ਵਾਲੇ ਬੰਨੇ ਨਾ ਮਾੜੀ ਜਿਹੀ ਭਾਲਾ ਹੀ ਭਰੂਣ ਆਈ ਆ, ਬਾਕੀ ਉਂਗਲ ਉਂਗਲ ਜਿੱਡੀ ਮੋਟੀ ਧਾਰ, ਕੋਈ ਸ਼ੱਕ ਨਹੀਂ ਹੈਗਾ ਮੈਂ ਇਹਦੇ ਵਿੱਚ ਵੀ ਕੋਈ ਸ਼ੱਕ ਹੋਊਗਾ।
ਹਾਂ, ਆਹ ਦੇਖੋ ਜੀ,
ਲੇਵਾ ਦੇ ਵੇਖੋ ਆਮ ਆਮ ਦੋਵਾਂ ਮਹੀਆਂ ਜਿਵੇਂ ਹੁਣੇ ਬਣੀ ਫਿਰਦੀ ਕਰਮ ਵਾਲੀ।
ਆਹ ਦੇਖੋ ਜੀ। ਲਓ ਵੀ ਮੇਰਾ ਭਰਾ, ਜਿਵੇਂ ਆਪਾਂ ਗੱਲ ਕਰਦੇ ਆ ਵੀ ਗਾਰਡ ਧੁੰਨ ਤੋਂ ਸ਼ਿਕਾਰ ਤੇ ਸੂ ਤੱਕ ਲੇਵਾ ਬਣਾਈ ਫਿਰਦੀ ਆ,
ਫਿਰ ਸੰਧੂ ਸਾਹਿਬ ਇੱਕ ਚੀਜ਼ ਜਿਹੜੀ ਹੋਰ ਵੇਖੋ, ਮਿਲਕ ਮੇਨ ਵੇਖੋ ਕਿੱਡੀ ਵਧੀਆ ਲੱਗੀ ਹੈ ਮੋਟੀ।
ਤੇ ਦੋ ਪਾਸੇ ਬਿਲਕੁਲ ਮੋਟੀ ਮਿਲਕ ਵੇਨ ਆ।
ਹਾਂਜੀ, ਆਹ ਵੇਖੋ।
ਬਾਕੀ ਕਾਫੀ ਸੋਹਣਾ ਢਾਂਚਾ। ਮੈਂ ਤਾਂ ਜੇਕਰ ਦੋਸਤੋ ਅਗਲੇ ਪੈਰਾਂ ਦੀ ਗੱਲ ਕਰੀਏ ਤੇ ਅਗਲੇ ਪੈਰਾਂ ਦੇ ਜਵਾਬ ਧੁੱਪੇ ਆ, ਠੀਕ ਹੈ ਜੀ, ਮਗਰਲੇ ਖੁਰ ਧੁੱਪੇ ਆ। ਆਹ ਜਿਹੜਾ ਬਹਿਣੀ ਵਾਲੇ ਪਾਸੇ ਆਪਾਂ ਤੁਹਾਨੂੰ ਥਣ ਵਿਖਾ ਰਹੇ ਆ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਜੇ ਕੋਈ ਬਰੀਡਰ ਲੈ ਲੂਗਾ, ਉਹ ਵੀ ਬਰੀਡ ਤੇ ਵੀ ਕੰਮ ਕਰ ਲੂਗਾ ਤੇ ਉਹ ਵੀ ਕਰ ਸਕਦਾ ਵਾ।
ਆਹ ਦੇਖੋ।
ਚੰਗੇ ਮਿਲਕ ਵਾਲੀ ਹੈ ਝੋਟੀ।
ਬਾਕੀ ਸੰਦੀਪ ਵੀਰੇ, ਜਿਵੇਂ ਆਪਾਂ ਗੱਲ ਕਰਦੇ ਆ, ਅੱਧਾ ਤਾਂ ਫੋਟੀ ਬਾਹਰ ਕੱਢੀ ਫਿਰਦੀ ਆ ਲੇਵਾ, ਠੀਕ ਹੈ ਜੀ।
ਸੰਧੂ ਸਾਹਿਬ ਮੈਂ ਨਾ ਕਮੀ ਪੇਸ਼ੀ ਕੋਈ ਨਹੀਂ ਕਰਮ ਵਾਲੀ ਤੇ, ਆਪਾਂ ਚਲਾ ਕੇ ਵਿਖਾਉਣਾ ਝੋਟੀ ਤੁਹਾਨੂੰ, ਕੋਈ ਕਮੀ ਪੇਸ਼ੀ ਨਹੀਂ ਕੀ ਕਰਮ ਵਾਲੀ ਆ।
ਆਹ ਦੇਖੋ ਜੀ। ਲਓ ਵੀ ਢਾਂਚਾ ਚੈੱਕ ਕਰੋ, ਠੀਕ ਹੈ ਜੀ। ਐਨ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ। ਤਿਆਰੀ ਵੈਸੇ ਮੁਕੰਮਲ ਕਰੀ ਬੈਠੀ ਹੈ ਕਰਮਾਂ ਦੀ, ਠੀਕ ਹੈ ਜੀ। ਹੋ ਸਕਦਾ ਵੀ ਮਿਆਦ ਜਿਹੜੇ ਬਿਲਕੁਲ ਗਿਣਤੀ ਦੇ ਦਿਨ ਪੂਰੇ ਆ, ਉੱਪਰ ਲੈ ਜੇ ਦੋ ਕੱਢ ਦੇ ਸੰਦੀਪ ਸਿੰਘ, ਭਾਵੇਂ ਦੋ ਕੱਢ ਦੇ ਤਿੰਨ ਕੱਢ ਦੇ ਆਏ।
ਸੰਧੂ ਸਾਹਿਬ ਅੱਜ ਹੀ ਆਇਆ ਮਾਲ ਸਾਰਾ, ਭਾਵੇਂ ਤਿੰਨ ਲੈ ਜੇ ਚਾਰ ਲੈ ਜੇ, ਚਲੋ ਦੂਰੋਂ ਆਈ ਝੋਟੀ, ਬਾਕੀ ਝੋਟੀ ਖਾਨਦਾਨੀ ਆ ਸੰਧੂ ਸਾਹਿਬ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ, ਨਹੀਂ ਨਹੀਂ, ਭਾਂਡਾ ਭੁੰਡਾ ਬੜਾ ਖਬਰਦਾਰ ਆ ਕਰਮਾਂ ਵਾਲੀ ਦਾ, ਸੋਹਣਾ ਲੇਵਾ।
ਹਾਂਜੀ, ਬਹੁਤ ਜ਼ਿਆਦਾ ਸੁਥਰੀ ਆ, ਮਹਾਰਾਜ ਸੁੱਖ ਰੱਖੇ।
ਬਾਕੀ ਪਿੰਡੇ ਪੁੰਡੇ ਤੇ ਵੇਨ ਵੂਨ ਕਾਫੀ ਆ, ਠੀਕ ਆ।
ਜਿਹੜਾ ਵੀਰ ਵੀ ਲੈ ਜਾਊਗਾ ਯਾਦ ਹੀ ਕਰੂਗਾ ਸੰਧੂ ਸਾਹਿਬ, ਇਹਦੇ ਵਿੱਚ ਲਾਮਾ ਨਹੀਂ ਕੋਈ ਕਰਮਾਂ ਵਾਲੀ ਹੈਗਾ।
ਲੈ ਵੀ। ਬਾਕੀ ਮੈਨੂੰ ਇਹ ਸੰਦੀਪ ਆਈ ਉਸ ਜਗ੍ਹਾ ਤੋਂ ਵੀ ਜਿੱਥੇ ਲੱਗਦਾ ਸਪੇਸ ਬਾਹਰ ਘੱਟ ਵੱਧ ਸੀ।
ਬਾਕੀ ਟੇਪ ਦੇ ਸੰਧੂ ਸਾਹਿਬ ਦੋ ਹੀ ਪਸ਼ੂ ਰੱਖੇ ਨਾ ਤੇ ਦੋਵੇਂ ਅੰਦਰ ਅੰਦਰ ਹੀ ਰਹਿੰਦੇ ਰਹੇ ਪਸ਼ੂ।
ਆ ਆ ਉਹ ਨਾ ਥੋੜਾ ਵਾਈਟ ਵਾਈਟ ਪਿੰਡਾਂ ਜਿਹਾ ਦਿਖਾਈ ਦੇ ਆ।
ਹਾਂ, ਤਾਂ ਕਰਕੇ ਸੰਧੂ ਸਾਹਿਬ ਲੱਗਦਾ ਬਾਕੀ ਅੰਦਰ ਹੀ ਰਹਿੰਦੀ ਰਹੀ ਆ। ਇਹਨੇ ਕਰਮਾਂ ਵਾਲੀ ਨੇ ਧੁੱਪ ਹੀ ਹੁਣ ਵੇਖੀ ਜੇ, ਅੱਜ ਆ ਕੇ ਵੇਖੀ ਆਪਣੇ ਘਰ ਹੀ।
ਆ ਲਓ ਵੀ ਕਰੋ ਚੈੱਕ, ਠੀਕ ਆ। ਸੋ ਲੇਵੇ ਵਾਲੇ ਪਾਸਿਓਂ ਬੜੀ ਖਬਰਦਾਰ ਆ ਦੋਸਤੋ, ਇਹਨੇ ਚਵਾਇਆ ਹੋਵੇ ਚੌਦਾਂ, ਇਹਨੇ ਚਵਾਇਆ ਹੋਵੇ ਪੰਦਰਾਂ, ਇਹਨੇ ਤੇਰਾਂ। ਬਾਕੀ ਸੇਵਾ ਮੈਟਰ ਕਰਦੀ ਆ, ਸੇਵਾ ਤੋਂ ਪਹਿਲਾਂ ਕਿਤੇ ਨਾ ਕਿਤੇ ਬਰੀਡ ਮੈਟਰ ਕਰਦੀ ਹੈ ਵੀ ਬਰੀਡ ਦੇ ਵਿੱਚ ਪਸ਼ੂ ਹੋਣਾ ਚਾਹੀਦਾ, ਸੇਵਾ ਵੀ ਤਾਂ ਹੀ ਹੁੰਦੀ ਹੈ, ਠੀਕ ਹੈ ਜੀ।
ਸੰਧੂ ਸਾਹਿਬ ਇਹੋ ਜਿਹੇ ਅੰਗ ਜਿਹੜੇ ਆ, ਇਹਨੂੰ ਅੰਗ ਲੱਗੇ, ਇਹੋ ਜਿਹੇ ਅੰਗ ਪਰ ਬਹੁਤ ਘੱਟ ਲੱਭਦੇ ਆ ਬਾਹਰੋਂ।
ਹਾਂ
ਹੁਣ ਨੀਲੀ ਰਾਵੀ ਤੁਹਾਨੂੰ ਪਤਾ ਮਿਲਦੀ ਬੜੀ ਘੱਟ ਆ, ਕਈਆਂ ਦਾ ਮੁਖੜਾ ਜ਼ਿਆਦਾ ਚਿੱਟਾ ਹੁੰਦਾ ਵਾ, ਇਹਦਾ ਹੁਣ ਟੇਢਾ ਕੱਟ ਆ, ਬਿਲਕੁਲ ਚਾਰੇ ਖੁਰ ਧੋਤੇ ਆ, ਸਾਰੇ ਜਾਣੀ ਕਿ ਨਿਸ਼ਾਨ ਪੂਰੇ ਆ ਮਹੀਂ ਦੇ।
ਆ ਬਿਲਕੁਲ ਜੀ, ਬਿਲਕੁਲ। ਮਾਨਾ ਵੀ ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ ਆ।
ਸੰਧੂ ਸਾਹਿਬ ਬਹੁਤ ਜ਼ਿਆਦਾ ਝੋਟੀ ਚੰਗੀ ਆ ਇਹਦੇ।
ਲਓ ਵੀ ਭਰਾਵੋ, ਕਰ ਲਿਓ ਸੰਪਰਕ, ਬਹੁਤ ਖੂਬਸੂਰਤ।
ਬਾਕੀ ਜੇ ਕੋਈ ਕੱਟੀ ਕੁੱਟੀ ਦੇਤੀ ਇਹਨੇ ਚੰਗੀ ਤੇ ਮਹਾਰਾਜ ਮਿਹਰ ਕਰੇ ਇੱਕ ਦੀਆਂ ਦੋ ਆ।
ਹਾਂ, ਇੱਕ ਦੀਆਂ ਦੋ ਆ।
ਹਾਂਜੀ
ਤੇ ਵੀਰੇ ਸੰਦੀਪ, ਮੁੱਲ ਡਿਮਾਂਡ ਦੀ ਕੀ ਕਰਦਾ, ਦੇਵਾਂਗੇ ਕਿੰਨੇ ਦੀ?
ਸੰਧੂ ਸਾਹਿਬ ਚਲੋ ਮੁੱਲ ਘਰ ਨੂੰ ਤੇ ਆਪਾਂ ਸੂਈ ਸਵਾਈ ਵੇਚੀਏ ਤੇ ਭਾਵੇਂ ਡੇਢ ਦੀ ਮੈਂ ਵੇਚ ਦਈਏ।
ਆ
ਅੱਜ ਆਪਾਂ ਮੁੱਲ ਕਰਦੇ ਹਾਂ ਤਾਂ ਇੱਕ ਲੱਖ ਤੇ ਬੱਤੀ ਹਜ਼ਾਰ ਰੁਪਈਆ, ਇੱਕ ਲੱਖ ਪੱਚੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ, ਇੱਕ ਪੰਜੀ ਚੋਂ ਮਾਨਤਾਨ ਕਰ ਦਾਂਗੇ, ਬਾਕੀ ਝੋਟੀ ਦਾ ਨਹੀਂ ਅੰਤ ਕੋਈ, ਮਹਾਰਾਜ ਮਿਹਰ ਕਰੇ ਸੋ ਸੁਖਣ ਸੂਬੇ ਭਾਵੇਂ ਆਪਾਂ ਨੂੰ ਕੋਈ ਬਿਆਨਾ ਪਾ ਦੇ, ਸੂਈ ਵੀ ਲੈ ਜੇ ਆਪਣੇ ਨੂੰ ਕੋਈ ਚੱਕਰ ਨਹੀਂਗਾ।
ਅੱਛਾ ਜੀ, ਇੱਕ ਪੰਜੀ ਚੋਂ। ਹਾਂ ਹਾਂ ਠੀਕ ਹੈ ਬਈ।
ਉਹਨੂੰ ਧੁੜਕ ਹੁੰਦਾ ਜਿਹਦਾ ਸੰਧੂ ਸਾਹਿਬ ਡੰਗਰ ਖੋਟਾ ਹੋਵੇ, ਸੋਨੇ ਵਰਗੀ ਝੋਟੀ ਆ, ਕੋਈ ਕਮੀ ਪੇਸ਼ੀ ਨਹੀਂ ਇਹਦੇ ਵਿੱਚ ਹੈਗੀ।
ਆ ਲਓ ਵੀ ਇੱਕ ਲੱਖ ਪੰਜੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋਊਗਾ, ਕੋਈ ਵੀ ਸੱਜਣ ਆਪਣਾ ਹੱਥ ਪਾ ਸਕਦਾ।
ਚਲੋ ਨਾਰਮਲੀ ਕੋਈ ਚੰਗੀ ਸ਼ੈ ਖਰੀਦਣੀ ਹੋਵੇ, ਚਾਹੇ ਨੀਲੀ ਰਾਵੀ ਦਾ, ਵੈਸੇ ਵੀ ਇਹੋ ਜਿਹੇ ਕੱਟ ਜਾਂ ਇਹੋ ਜਿਹੇ ਬਾਡੀ ਸਟਰਕਚਰ ਦੇ ਵਿੱਚ ਪਸ਼ੂ ਬੜੇ ਘੱਟ ਲੱਭਦੇ ਆ। ਆਹ ਮੇਰਾ ਭਰਾ ਮਾਰੋ ਝਾਤ,
ਸੁਥਰੀ ਬਹੁਤ ਜ਼ਿਆਦੀ ਬਾਕੀ ਸੰਧੂ ਸਾਹਿਬ।
ਆਹ ਦੇਖੋ ਜੀ, ਬਹੁਤ ਖੂਬਸੂਰਤ, ਅੱਧਾ ਦਾ ਫੋਟੀ ਕਰਮਾਂ ਦੀ ਲੇਵਾ ਸੂਹ ਨੂੰ ਲਾਈ ਫਿਰਦੀ ਹੈ, ਜਿਵੇਂ ਉਹਨੂੰ ਗਾਂਹ ਤੇ ਉਹਨੂੰ ਪਿਛਾਂ।
ਉਹਨੇ ਸੰਧੂ ਸਾਹਿਬ ਗਾਂਹ ਤੇ ਉਹਨੇ ਪਛਾਂ ਜੇ ਮੇਰੇ ਨਾਲ ਦੋ ਚਾਰ ਦਿਨ ਲੈ ਜਾਊਗੀ, ਇੰਨੀ ਹੋਰ ਬਣੋ ਮੈਂ।
ਹਾਂ ਲੈ ਵੀ ਵੀਰੇ ਸੰਦੀਪ, ਚਲੋ ਆਪਾਂ ਹਮੇਸ਼ਾ ਹੀ ਗੱਲ ਕਰਦੇ ਆ, ਤੁਸੀਂ ਕਿਹੜਾ ਚੋਕੇ ਵੇਖਿਆ।
ਹਾਂਜੀ ਜੀ ਹਾਂਜੀ
ਬਾਕੀ ਪਸ਼ੂ ਦਾ ਰੰਗ ਢੰਗ, ਵਜਨ ਲੋਡ, ਬਾਕੀ ਥੱਲੇ ਵਿਖਾਲਾ ਦੱਸਣ ਡਿਆ ਵੀ ਪਤਾ ਕਰਤੂਤ ਵਾਲੀ ਆ।
ਸੰਧੂ ਸਾਹਿਬ, ਚਲੋ ਜਿਹੜਾ ਵੀ ਕੋਈ ਬਰੀਡਰ ਹੈ, ਚਾਹੇ ਕੋਈ ਉਤਰਾ ਭੈਣ ਭਰਾ, ਸਾਰਿਆਂ ਪਸ਼ੂ ਰੱਖੇ ਜਿਹਨੇ ਖਰੀਦਦਾਰੀ ਕਰਨੀ ਆ।
ਹਾਂ
ਅੱਜ ਕੱਲ ਆਮ ਹੀ ਪਤਾ ਲੱਗ ਜਾਂਦਾ ਵੀ ਯਾਨੀ ਕਿ ਇਹ ਪਸ਼ੂ ਕਿੰਨਾ ਦੁੱਧ ਕੱਢਣਾ ਵਾ, ਇਹਦੇ ਵਿੱਚ ਕੋਈ ਨਹੀਂ ਲੁਕੋਇਆ ਜਾਣਾ।
ਹਾਂ
ਇਹਦੇ ਆਰਡਰ ਨੇ ਦੱਸ ਦੇਣਾ ਵਾ, ਇਹਦੇ ਅੰਗਾਂ ਪੈਰਾਂ ਨੇ ਦੱਸ ਦੇਣਾ, ਇਹਦੀ ਬਰੀਡ ਨੇ ਦੱਸ ਦੇਣਾ ਵਾ।
ਹਾਂ ਬਸ ਜੀ ਬਸ। ਲਓ ਵੀ ਭਰਾਵੋ, ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਹੈ ਸ਼ੈ, ਤਸੱਲੀ ਨਾਲ ਵੇਖ ਲਿਆ ਜੇ।
ਹਾਂਜੀ,
ਇੱਕ ਪੰਜੀ ਦੇ ਵਿੱਚੋਂ ਸੰਦੀਪਾਂ ਦਾ ਮਾਨਤਾਨ ਕਰਾਂਗੇ ਖੁਸ਼ੀ ਨਾਲ।
ਮਾਨਦਾਨ ਕਰ ਦਾਂਗੇ। ਬਾਕੀ ਤਸੱਲੀ ਨਾਲ ਅਗਲਾ ਟਿੱਪ ਕੇ ਐ ਭਰਾ ਕੇ ਚਵਾਂ ਥਾਂ ਦੀ ਫੇਰ ਰੁਪਈਏ ਦੇ ਦੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਠੀਕ ਹੈ ਜੀ, ਮਾਰ ਲਓ ਸੌਦਾ। ਅੱਗੇ ਸੰਦੀਪ ਆਹ ਵੈੜ ਆਪਣੇ ਕੋਲ ਆ ਜਾਂਦੀ ਹੈ।
ਛੋਟੀ ਵੈੜ ਆ ਗਈ ਸੰਧੂ ਸਾਹਿਬ, ਇਹ ਵੀ ਗੱਭਣਿਆਂ ਕੋਈ ਪੰਜ ਚਾਰ ਦਿਨ ਖੜੂਗੀ।
ਲਓ ਜੀ, ਪੰਜ ਚਾਰ ਕੁ ਦਿਨ ਦਾ ਸਮਾਂ ਹਜੇ ਨਰਮ ਆ, ਪੰਜ ਲੈ ਜੇ, ਚਾਰ ਲੈ ਜੇ, ਛੇ ਲੈ ਜੇ, ਦਿਨ ਹਜੇ ਇੰਨੇ ਕੁ ਕੱਢ ਜੂਗੀ ਆਰਾਮ ਨਾਲ।
ਇਹ ਵੀ ਸੰਧੂ ਸਾਹਿਬ ਨਸਲ ਬਰੀਡ ਵਾਲੀ ਹੈ, ਬਾਕੀ ਦਿਨ ਪੰਜ ਚਾਰ ਲੱਗੇ।
ਹਾਈਟ ਮੀਡੀਅਮ ਦੇ ਵਿੱਚ ਹੈ, ਕ੍ਰੋਸ ਬਰੀਡ, ਬਾਕੀ ਟਿੱਪਣ ਟੁੱਪਣ ਐਨ ਪੂਰੀ ਤਸੱਲੀ ਆ।
ਓਕੇ ਸੰਧੂ ਸਾਹਿਬ ਓਕੇ, ਐ ਭਰਾ ਕੇ ਤਸੱਲੀ ਕਰਾ ਦੇ ਅਗਲੇ ਘਰ ਫੇਰ ਰੁਪਈਏ ਲੈ ਕੇ ਆਵਾਂਗੇ।
ਚਲੋ ਜੀ।
ਹਾਂਜੀ
ਲਓ ਵੀ ਇਹ ਦੋਸਤੋ ਵੈੜ ਦਾ ਵਜਨ ਲੋਡ ਆ, ਬਾਕੀ ਹਾਈਟ ਮੀਡੀਅਮ ਦੇ ਵਿੱਚ ਆ। ਸੁਬਾ ਦੂਜਾ ਕਿ ਇਸ ਵੈੜ ਨੇ ਸੂਣਾ, ਠੀਕ ਆ।
ਹਾਂਜੀ,
ਆ ਵੇਖਿਓ ਜੀ, ਸੁਬਾ ਦੂਜਾ ਹੋ ਗਈ ਹੈ ਨਾ।
ਦੂਜਾ ਸੂਆ ਸੰਧੂ ਸਾਹਿਬ। ਹੋਰ ਭਰਾ ਜੀ ਠੀਕ ਠਾਕ? ਠੀਕ ਹੈ। ਬਾਕੀ ਸਾਫ ਸੁਥਰੀ ਸੰਧੂ ਸਾਹਿਬ ਇਹ ਵੀ ਬੜੀ ਜੇ, ਦੁੱਧ ਆਪਾਂ ਸਤਾਰਾਂ ਅਠਾਰਾਂ ਨੇ ਆਖਣਾ, ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਦਊਗੀ।
ਨਹੀਂ ਲੇਵੇ ਭਾਂਡੇ ਵੀ ਸਾਫ ਆ ਕਰਮਾਂ ਵਾਲੀ ਆ। ਚਲੋ ਇੰਨਾ ਚਵਾਈ ਚੱਲੇ, ਮੇਰੇ ਹਿਸਾਬ ਨਾਲ ਜਿੰਨਾ ਕੁ ਮੁੱਲ ਸੰਦੀਪ ਕਰਨਾ ਤੇ ਚੌਦਾਂ ਕੁ ਲੀਟਰ ਚਵਾਈ ਚੱਲੇ ਤੇ ਹੋਰ ਕੀ ਚਾਹੀਦਾ।
ਮੁੱਲ ਵੀ ਜਾਇਜ਼ ਹੀ ਕਰਨਾ ਆਪਾਂ, ਦੇ ਵੀ ਜਾਇਜ਼ ਦੇਣੀ ਆ। ਬਾਕੀ ਫੇਸ ਕੁਆਲਿਟੀ ਵੇਖੋ ਵੈੜ ਦੀ ਕਿੰਨੀ ਜ਼ਿਆਦਾ ਚੰਗੀ ਆ।
ਲਓ ਜੀ, ਠੀਕ ਆ ਜੀ।
ਅਰੇ ਮਾਲ ਤੁਰਿਆ ਆਇਆ ਸੰਧੂ ਸਾਹਿਬ।
ਬਾਕੀ ਫੇਸ ਕੁਆਲਿਟੀ ਹਾਈਟ ਮੀਡੀਅਮ ਦੇ ਵਿੱਚ ਆ, ਮਤਲਬ ਵੀ ਮੀਡੀਅਮ ਦਰਮਿਆਨੀ ਹਾਈਟ ਦੇ ਵਿੱਚ ਆ ਕੋਈ ਭਰਾ।
ਹਾਂਜੀ,
ਬਾਕੀ ਵੀਰ ਸੰਦੀਪ ਦਾ ਤੁਸੀਂ ਵੇਖ ਹੀ ਸਕਦੇ ਹੋ, ਕੱਦ ਹਾਈਟ ਕੋਈ ਛੇ ਫੁੱਟ ਤੋਂ ਬਾਹਰ ਆ, ਮਧਰੀ ਡੌਲੀ ਦੀ ਆ।
ਹਾਈਟ ਤੋਂ ਪਤਾ ਲੱਗਦਾ ਜਦੋਂ ਮਧਰੀ ਡੌਲੀ ਦੀ ਆ ਸੰਧੂ ਸਾਹਿਬ, ਅੱਛੀ ਚੰਗੀ ਆ।
ਬਾਕੀ ਹਾਈਟ ਕੱਦ ਤੁਸੀਂ ਵੇਖ ਸਕਦੇ ਜੇ, ਥਣ ਚਾਰੇ ਆ, ਬਲੈਕ ਰੰਗ ਦੇ ਵਿੱਚ ਥਣ ਆ, ਠੀਕ ਆ ਜੀ। ਆ ਲੇਵੇ ਹਵਾਨੇ ਦੀ ਦੀ ਬਣਤਰ ਆ। ਸੋ ਪੰਜ ਲੈ ਜੇ, ਚਾਰ ਲੈ ਜੇ, ਚਲੋ ਜਿੰਨਾ ਕੁ ਸਮਾਂ ਲੈ ਜੇ ਉਨੀ ਕੁ ਤਿਆਰੀ ਕਰ ਜੂਗੀ।
ਇਹ ਤਾਂ ਫੜੀ ਮੜੀ ਕੇ ਧਾਰਾ ਮਾਰ ਕੇ ਵਿਖਾ ਦਈਏ। ਫੜੀ ਮਾੜੀ, ਇਹ ਤਾਂ ਫੜੀ ਲੱਕ
ਹਾਂ ਠੀਕ ਆ ਵੀ। ਆ ਦੇਖੋ,
ਆ ਮਗਰਲਾ ਬਹਿਣੀ ਜਿਹੜਾ ਥਾਂ।
ਹਾਂ
ਸੰਧੂ ਸਾਹਿਬ ਇਹ ਤਸੱਲੀਆਂ ਕਰਾ ਕਰਾ ਪਸ਼ੂ ਦਵਾਂਗੇ ਜਿਹੜਾ ਦਵਾਂਗੇ ਆਪਾਂ।
ਆ ਠੀਕ ਆ। ਲੈ ਵੀ ਖੋਲੋ ਵੀਰ ਸੰਦੀਪ, ਲੈ ਚੱਲੀਏ।
ਬਾਕੀ ਵੈੜ ਬਹੁਤ ਜ਼ਿਆਦਾ ਚੰਗੀ ਜਿੰਨੀ ਹੈਗੀ ਆ।
ਲਓ ਵੀ ਠੀਕ ਆ ਜੀ। ਸੋ ਗੱਭਣ ਪਸ਼ੂ ਆ ਦੋਸਤੋ, ਤੇ ਟਿੱਪ ਕੇ ਨਾਲ ਦੀ ਨਾਲ ਦਿਖਾਉਣਾ ਚਲੋ ਜ਼ਰੂਰੀ ਆ। ਕਈ ਵਾਰ ਕੋਈ ਸੱਜਣ ਵੀਰ ਆਨਲਾਈਨ ਸੌਦਾ ਕਰ ਲੈਂਦੇ ਆ, ਚਲੋ ਫਿਰ ਵੀ ਆਪਾਂ ਹਮੇਸ਼ਾ ਸਾਰੇ ਭਰਾਵਾਂ ਨੂੰ ਕਹਿੰਦੇ ਵੀ ਆਇਆ ਕਰੋ, ਕਿਉਂਕਿ ਆਨਲਾਈਨ ਵੀ ਖਰੀਦਣਾ ਕੋਈ ਮਾੜੀ ਗੱਲ ਨਹੀਂ ਕਿ ਜਿੱਥੇ ਵਿਸ਼ਵਾਸ ਬਣਿਆ ਕਿਸੇ ਭਰਾ ਦਾ ਖਰੀਦਦਾਰੀ ਤੁਸੀਂ ਕਰੋ।
ਇੱਥੇ ਆਣ ਕੇ ਬਿਲਕੁਲ ਇਸੇ ਤਰ੍ਹਾਂ ਟਿੱਪ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ।
ਸੰਧੂ ਸਾਹਿਬ ਪਤਾ ਕੀ ਚੱਕਰ ਆ, ਜਿਹੜਾ ਤੇ ਆ ਸਕਦਾ ਆ ਜਾਏ, ਜੇ ਨਹੀਂ ਤੇ ਵੀਡੀਓ ਕਾਲ ਤੇ ਤਪਾਲੇ ਜਿਹੜੀ ਚੋਣ ਵਾਲੀ ਉਹ ਵੀਡੀਓ ਕਾਲ ਤੇ ਚਵਾਲੇ ਆਪਦੀ ਤਸੱਲੀ ਕਰਕੇ ਮਾਲ ਖੜੇ।
ਹਾਂ, ਲੈ ਵੀ ਮੁੱਲ ਸੰਦੀਪ ਦਾ ਦੱਸ ਕੀ ਕਰਨਾ ਬਈ?
ਸੰਧੂ ਸਾਹਿਬ ਮੰਗਣ ਨੂੰ ਪੰਜਾਹ ਮੰਗੀਏ, ਬਵੰਜਾ ਮੰਗੀਏ, ਬਿਲਕੁਲ ਗਲਤ ਨਹੀਂ ਆਪਾਂ ਕਰਨਾ।
ਆ ਪੰਤਾਲੀ ਦੀ ਮਾਰ ਦਈਏ ਛਾਲ,
ਯੈਸ ਨੂੰ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਈਏ। ਹਾਂਜੀ, ਦੋ ਹਜ਼ਾਰ ਛੋੜ ਕਰ ਦਈਏ, ਤਰਤਾਲੀ ਦੀ ਦੇ ਦਈਏ।
ਬਤਾਲੀ ਬਤੂਲੀ ਦੀਆਂ ਜਾਂਦਗੇ।
ਜਾਂ ਦੇ ਤੁਸੀਂ ਕਹਿ ਤਾ ਦੇ ਤੁਸੀਂ ਕੋਲ ਚਾਹੀਦੇ ਸੰਧੂ ਸਾਹਿਬ ਤੁਹਾਡੀਆਂ ਸੌ ਰੁਪਇਆ ਛੋੜ ਹੀ ਹੋਣੀ ਇਹ ਤੋਂ।
ਲੈ ਮੈਂ ਕਹਤਾ, ਲਓ ਵੀ ਇਹ ਬਿਆਲੀ ਹਜ਼ਾਰ ਦੀ ਵੈੜ ਮਿਲ ਜੂਗੀ, ਠੀਕ ਹੈ ਜੀ। ਲਓ ਵੀ ਸੌ ਕਰਦੀ, ਦੋ ਸੌ ਕਰਦੀ, ਖੁਸ਼ੀ ਨਾਲ ਚਲੋ ਜਿੰਨੀ ਕਰਦੇ।
ਠੀਕ ਹੈ ਜੀ।
ਲਓ ਵੀ ਇਹ ਦੋਸਤੋ ਵੈੜ ਆ ਬਤਾਲੀ ਹਜ਼ਾਰ ਦੀ ਆ। ਅੱਗੇ ਸੰਦੀਪ ਆਹ ਵੈੜ ਸੂਈ ਆ, ਇਹ ਵੀ ਗੱਭਣ ਹੈ।
ਇਹ ਗੱਭਣਿਆ ਵੱਛੀ ਆ ਗਈ ਸੰਧੂ ਸਾਹਿਬ, ਬਹੁਤ ਜ਼ਿਆਦੀ ਵੈੜ ਚੰਗੀ, ਪਹਿਲੇ ਸੂਏ ਅਠਾਰਾਂ ਕਿਲੋ ਦਾ ਰਿਕਾਰਡ ਰਿਹਾ ਇਹਦਾ।
ਲਓ ਜੀ, ਇਹ ਗੱਭਣ ਵੈੜ ਆ। ਅੱਗੇ
ਚਲੋ ਗਾੜੀਆਂ ਅਗਲਾ ਆਪਦੀ ਸਮਝ ਲਵੇ, ਜਿਹਨੇ ਲੈਣੀ ਆਪਾਂ ਟਿੱਪ ਕੇ ਲਈ, ਅਗਲੇ ਨੂੰ ਟਿੱਪ ਕੇ ਤਸੱਲੀ ਕਰਾ ਕੇ ਦੇ ਦਾਂਗੇ।
ਭਾਂਡਾ ਭੁੰਡਾ ਚੰਗਾ ਉਹਦਾ ਵੀ।
ਬਾਕੀ ਭਾਂਡਾ ਬਹੁਤ ਸਾਫ਼ ਆ, ਅਜੇ ਇਹ ਵੀ ਛਿੱਗੀ ਆ, ਦੂਜਾ ਸੂਆ ਸੰਧੂ ਸਾਹਿਬ,
ਹਾਂ, ਲੈ ਵੀ ਲਓ ਵੀ ਦੂਜਾ ਸੂਆ ਇਸ ਵੈੜ ਦੇ ਸੂਣਾ, ਕੱਦ ਵੱਡਾ, ਵੱਡੀਆਂ ਵੈੜਾਂ ਦੇ ਵਿੱਚ ਇਹਦੀ ਗਿਣਤੀ ਆਪਾਂ ਕਰ ਸਕਦੇ ਆ। ਚਾਰੇ ਥਾਣਾ, ਬਾਕੀ ਰੰਗ ਬਾਜ ਆ ਕਰਮਾਂ ਵਾਲੀ, ਬਲੈਕ ਤੇ ਵਾਈਟ, ਠੀਕ ਆ।
ਬਹੁਤ ਜ਼ਿਆਦੀ ਵੈੜ ਖਰੀ ਆ ਸੰਧੂ ਸਾਹਿਬ ਇਹ ਵੀ।
ਹੂੰ
ਸੰਧੂ ਸਾਹਿਬ ਵੱਡੀ ਵੈੜ ਆ, ਦਿਨ ਵੀ ਛੇ ਸੱਤ ਲਏ ਨੇ, ਮਖਾਇਆ ਮਖਿਆਲ ਆਉਂਦੇ ਆ ਬਿਲਕੁਲ
ਵੀ ਹਫਤਾ ਬੰਨੇ ਕੋਈ ਹਫਤਾ ਕੱਢਦੀ ਹੈ ਜੀ।
ਆਰਾਮ ਨਾਲ ਸੰਧੂ ਸਾਹਿਬ। ਬਾਕੀ ਦੁੱਧ ਚੰਗਾ ਕੱਢੂਗੀ ਕਰਮਾਂ ਵਾਲੀ,
ਹਾਂ, ਲਓ ਜੀ, ਠੀਕ ਆ ਜੀ। ਸੋ ਇੱਕ ਹਫਤਾ ਦੋਸਤੋ ਸਮਾਂ ਲੈ ਕੇ ਜਾ ਸਕਦੀ ਆ। ਹਾਈਟ ਲੈਂਥ ਤੁਸੀਂ ਦੇਖ ਲਈ ਆ, ਕੱਦ ਬਹੁਤ ਸੋਹਣਾ, ਵੱਡਾ ਕੱਦ ਆ, ਬਾਕੀ ਉੱਤੋਂ ਚਮਕ ਦਮਕ ਪੂਰੀ ਆ।
ਰੰਗ ਢੰਗ ਬਹੁਤ ਸਾਫ਼ ਹੈ ਸੰਧੂ ਸਾਹਿਬ ਜਿੰਨਾ ਹੈਗਾ, ਜੰਮੀ ਭਲੀ ਚੰਗੀ ਹੈ ਵੈੜ।
ਹਾਂ, ਬਾਕੀ ਬੂਥੀ ਬਾਥੀ ਵੇਖ ਸਕਦੇ ਹੋ ਤੁਸੀਂ, ਸੋਹਣੀ ਫੇਸ ਕੁਆਲਿਟੀ, ਛੋਟਾ ਕੰਨ, ਬਾਕੀ ਢਾਂਚਾ ਵੈੜ ਦਾ ਚੰਗਾ, ਉੱਤੋਂ ਬਿਲਕੁਲ ਸਟ੍ਰੇਟ ਆ, ਕੋਈ ਕੁੱਬ ਨੀ ਗਾ ਤੇ ਨਾ ਹੀ ਕੋਈ ਕੁੱਬ ਤੇ ਨਾ ਹੀ ਉੱਥੇ ਡੋਂਗ ਪੈਂਦਾ, ਬਿਲਕੁਲ ਸਟ੍ਰੇਟ ਆ ਉੱਪਰੋਂ, ਠੀਕ ਆ।
ਬਾਕੀ ਸੰਧੂ ਸਾਹਿਬ ਚੰਗਾ ਦੁੱਧ ਚਵਾਊਗੀ ਕਰਮ ਵਾਲੀ, ਬਹੁਤ ਠੰਡੀ।
ਆ ਠੰਡੀ ਠੁੰਡੀ ਸੀਲ ਸੂਲ ਪੂਰੀ ਹੈ ਹਨਾ।
ਇੱਧਰ ਦੇਖੋ, ਮੈਂ ਨਾ ਕੋਈ ਗੱਲ ਨਹੀਂ ਕੋਈ ਕਰਨ ਦੀ, ਥਣ ਭਾਂਡਾ ਬੜਾ ਬੜਾ ਚੰਗਾ ਲੱਗਾ, ਕੱਲਾ ਕੱਲਾ ਥਣ ਲੱਗਾ ਪੀੜੀ ਦੇ ਪਾਵਿਆਂ ਨੂੰ, ਸਾਫ ਸੁਥਰੀ ਬਹੁਤ ਜ਼ਿਆਦੀ ਹੈ।
ਲਓ ਜੀ, ਹਾਂ, ਲਓ ਜੀ, ਕਰੋ ਚੈੱਕ, ਐਨ ਸੀਲ ਸਾਊ ਆ, ਠੰਡੀ ਧੀਰੀ ਆ ਕਰਮਾਂ ਦੀ, ਠੀਕ ਆ ਜੀ।
ਆਹ ਦੇਖੋ, ਆਹ ਦੇਖੋ ਅਗਲਾ ਬਹਿਣੀ ਵਾਲਾ ਥਣ, ਆਹ ਕਬਹਿਣੀ ਵਾਲਾ ਅਗਲਾ ਜੀ, ਆਹ ਮਗਰਲਾ ਜੀ, ਆਹ ਬਹਿਣੀ ਵਾਲਾ ਉਰਲਾ ਜੀ।
ਹਾਂ ਹਾਂ, ਲੈ ਵੀ
ਸੰਧੂ ਸਾਹਿਬ ਇਹ ਤੋਂ ਵੱਧ ਤਸੱਲੀ ਹੋਰ ਕੀ ਕਰਾ ਦੂਗਾ ਆਪਾਂ ਡੰਗਰ ਦੀ ਕੋਈ।
ਲਓ ਜੀ, ਇੱਕੋ ਜਿਹਾ ਮਖਿਆਲ ਆ, ਠੀਕ ਆ ਜੀ, ਬਿਲਕੁਲ ਸ਼ਾਇਦ ਇੱਕੋ ਜਿਹਾ।
ਮੈਂ ਨਾ ਕੋਈ ਕੋਈ ਪਿੱਛੇ ਭਾਰ ਦੇ ਕੋਈ ਕੋਈ ਗੱਲਬਾਤ ਹੋਵੇ ਫੁੱਲ ਗਰੰਟੀ ਆਪਣੀ। ਬਾਕੀ ਐ ਥੱਬੇ ਲਾ ਦੂ ਵੈੜ ਥੱਲਿਓਂ ਮਾਰ ਫਿਰ।
ਤੇ ਮੁੱਲ ਦਾ ਸੰਦੀਪ ਦੱਸ ਵੀਰੇ।
ਸੰਧੂ ਸਾਹਿਬ ਅੱਜ ਉਤਨਾ ਮੁੱਲ ਕਰਨ ਨੂੰ ਭਾਵੇਂ ਸੱਤਰ ਕਰੀਏ ਪਝੱਤਰ ਕਰੀਏ, ਆਪਾਂ ਨਹੀਂ ਕਰਨਾ।
ਹਾਂ,
ਅਠਾਹਠ ਹਜ਼ਾਰ ਦੀ ਜਾਂਦੀ ਹੈ ਜੀ।
ਅਠਾਹਠ ਹਜ਼ਾਰ ਦੀ
ਹਾਂਜੀ,
ਜਾਇਜ਼ ਕਰੀਏ,
ਪੈਂਹਠ ਦੀ ਦੇ ਦਿਓ,
ਪੈਂਹਠ ਦੀ ਇੱਕ ਛਾਲ ਮਾਰਨੀ ਤੈਨੂੰ, ਫਿਰ ਛਾਲ ਉਹ ਮਾਰਨੀ।
ਹਾਂਜੀ, ਮੁੜ ਕੇ ਮੇਰੀ ਆਵਾਜ਼ ਨਹੀਂ ਸੰਧੂ ਸਾਹਿਬ ਮਾਰ ਕੇ ਘਾਟਾ ਪੈ ਜਾਣਾ ਕੋਈ ਭਰਾ।
ਮੁੜ ਕੇ ਵੇਚੀ ਹੈ ਰੇਟ ਦੀ ਦੇ ਦੇ।
ਦੋ ਹੋਰ ਛੱਡ ਦਾਂਗੇ, ਤਰੇਹਠ ਦੀ ਦੇ ਦਈਏ। ਹਾਂਜੀ,
ਹਜੇ ਵੀ ਮੇਰੇ ਨਾਲ ਵੇਣਾ ਪਿਆ, ਮੇਰੇ ਸ਼ੱਕ ਲੱਗਦਾ ਇੱਕ ਹਜ਼ਾਰ ਜਾਂਦੇ ਬਾਹਰ ਦੀ ਦੇ ਦੇ ਫਿਰ।
ਇਹ ਦੱਸ ਦੇ ਤੂੰ ਭਰਾ ਹੋਣਾ ਚੱਲ ਬਾਹਰ ਦੀ ਜਾਂਦੇ ਜਦੋਂ ਕਹਿਤਾ ਜੀ, ਪਰ ਵੱਜਦਾ ਕੋਈ ਨਹੀਂ ਮੈਨੂੰ।
ਚੱਲ ਲਓ ਵੀ ਬਾਹਠ ਹਜ਼ਾਰ ਦੀ ਇਹ ਵੱਛੀ ਮਿਲ ਜੂਗੀ। ਬਾਹਠ ਹਜ਼ਾਰ ਦੀ ਵੱਛੀ ਹੈ, ਛਿੱਗੀ ਹੈ ਨਾ।
ਛਿੱਗੀ ਰੱਛੀ ਦੂਜਾ ਸੂਆ ਬਹੁਤ ਖਰੀ ਆ ਸੰਧੂ ਸਾਹਿਬ, ਵੱਡੀ ਵਹਿੜ ਆ।
ਲਓ ਵੀ ਛਿੱਗੀ ਵੈੜ ਆ, ਬਾਹਠ ਹਜ਼ਾਰ ਦੀ ਮਿਲ ਜੂਗੀ, ਵੱਡੀ ਵੈੜ ਆ। ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਤਸੱਲੀ ਕਰੋ, ਠੀਕ ਆ ਜੀ।
ਬਾਕੀ ਲੇਵਾ ਸੰਧੂ ਸਾਹਿਬ ਨਿੱਗਰ ਫਿਕਸ ਚੱਡਾ ਵੇਖੋ।
ਟਿੱਪ ਕੇ ਵਿਖਾਤੀ ਆ, ਦਿਨ ਪੰਜ ਕਰ ਦੇ, ਸੱਤ ਕਰ ਦੇ, ਦਿਨ ਲੈ ਜੂਗੀ।
ਅਮਰੀਕਾ ਦਾ ਬੱਚਾ ਲੈ ਲਾਗੇ ਧਾਰਾ ਮਾਰ ਕੇ ਵਿਖਾਈਆਂ।
ਇੱਧਰ ਇੱਕ ਕ੍ਰਾਸ ਬਰੀਡ ਦੇ ਵਿੱਚ ਵੈੜ ਦਿਖਾਉਣੇ ਆ। ਇਹ ਮੈਨੂੰ ਲੱਗਦਾ ਸੰਦੀਪ ਸੂਈ ਹੈ ਵੀਰੇ।
ਸੰਧੂ ਸਾਹਿਬ ਸੂਈ ਹੈ ਤੇਨਾਂ ਚਵਾਂ ਦਿਨਾਂ ਦੀ, ਪੰਦਰਾਂ ਕਿਲੋ ਬੋਲਾ ਮੰਨ ਲੈ, ਕੋਈ ਦੁੱਧ ਮੰਨ ਲੈ, ਚਵਾ ਕੇ ਦਵਾਂਗੇ ਦੋ ਟਾਈਮ ਚੋਲੇ ਜਿੰਨਾ ਮਰਜ਼ੀ, ਕੋਈ ਵੀਡੀਓ ਕਾਲ ਤੇ ਚੋਲੇ, ਕੋਈ ਜਿੰਨਾ ਮਰਜ਼ੀ ਚੋਲੇ।
ਓਕੇ, ਇਸ ਵਕਤ ਤੇ ਪੰਦਰਾਂ ਕਿਲੋ ਆ ਬੋਲਾ।
ਪੰਦਰਾਂ ਕਿਲੋ ਸੰਧੂ ਸਾਹਿਬ ਬਣਾ ਕੇ ਦਵਾਂਗੇ ਆਪਾਂ ਮਾਰੇ ਸੁੱਕ ਰੱਖ।
ਮਗਰ ਬੱਚਾ ਕਿ ਬੱਚੀ ਹੈ?
ਮਗਰ ਵੱਛੀ ਇਹਦੇ ਆ ਵੱਛੀ ਲੈ ਅਮਰੀਕਾ ਦੀ
ਮਗਰ ਬੱਚੀ ਹੈ। ਪੰਦਰਾਂ ਕਿਲੋ ਦੋਸਤੋ ਕੋਈ ਬੋਲੀ ਮੰਨ ਕੇ ਸੌਦਾ ਕਰ ਸਕਦਾ,
ਹਾਜ਼ਰ ਆ ਸੰਧੂ ਸਾਹਿਬ, ਵੱਡੀ ਵਹਿੜ ਆ, ਕੋਈ ਕਮੀ ਪੇਸ਼ੀ ਨਹੀਂ। ਬਾਕੀ ਚਵਾਈ ਪਸਮਾਈ ਇਹਦੀ ਬਹੁਤ ਜ਼ਿਆਦਾ ਖਰੀ ਆ, ਠੰਡੀ ਧੀਰੀ ਇੰਨੀ ਆ ਭਾਵੇਂ ਇਤਨਾ ਬਹਿ ਥੱਲੇ।
ਠੀਕ ਹੈ ਜੀ। ਲਓ ਜੀ ਕਰੋ ਚੈੱਕ। ਇਸੇ ਤਰ੍ਹਾਂ ਮਾਰੇ ਤਸੱਲੀ ਕਰਾ ਦਿੰਨੇ ਆ।
ਆਹ ਵੇਖੋ,
ਬੇਸ਼ੱਕ ਕੋਈ ਵੰਗਾ ਕੋਈ ਰੱਸੀ ਮਿਆਣਾ ਪਾਉਣ ਦੀ ਲੋੜ ਨਹੀਂ ਗੀ, ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲੋ।
ਲਓ ਜੀ,
ਇਹ ਮਗਰਲੇ ਅਗਲੇ ਪਿਛਲੇ ਥਣਾਂ ਦੀ ਚੁਆਈ ਆ,
ਆਹ ਵੇਖੋ ਮਗਰਲਿਆਂ ਦੀ ਚਵਾਈ ਵੇਖ ਲਓ,
ਆਹ ਕਰੋ ਚੈੱਕ।
ਅਗਲਿਆਂ ਦੀ ਚਵਾਈ ਵੇਖ ਲਓ।
ਇਹ ਅਗਲੇ ਥਣਾਂ ਦੀ ਚੋਣ ਆ, ਠੀਕ ਆ। ਤੇ ਮੋਟੀ ਧਾਰਾ ਗਰਲ ਕਰ ਲਈ ਆ।
ਸੰਧੂ ਸਾਹਿਬ ਮੱਛੀ ਮੋਟਰੀ ਇਹਦੇ
ਮਗਰ ਦੇ ਵੱਛੀ ਫੀਮੇਲ ਕਾਫ ਆ।
ਮਗਰ ਵੱਛੀ ਹੈਗੀ।
ਵੈਸੇ ਸੰਦੀਪ ਨੂੰ ਦਿਨ ਕਿੰਨੇ ਦੱਸੇ ਹੋਏ ਆ?
ਇਹਨੂੰ ਪੰਜ ਛੇ ਦਿਨ ਹੋਣਗੇ ਸੰਧੂ ਸਾਹਿਬ, ਪੰਜਵਾਂ ਦਿਨ ਹੋਊਗਾ, ਨਾੜੂ ਨਾਲ ਹੀ ਆਹ ਬੱਚੇ ਵੱਛੀ ਇਹਦੇ ਮਗਰ।
ਪੰਜ ਛੇ ਦਿਨਾਂ ਦੀ ਸੂਈ ਆ, ਮਗਰ ਵੱਛੀ ਆ।
ਹਾਂਜੀ, ਬਹੁਤ ਚੰਗੀ ਵਹਿੜ ਆ।
ਨੈਟ ਚੌਦਾਂ ਕਿਲੋ ਦੁੱਧ।
ਮੈਂ ਨਾ ਪੰਦਰਾਂ ਹੀ ਹੋਊਗਾ, ਪੰਦਰਾਂ ਕਿਲੋ ਚਵਾ ਕੇ ਦੇਵਾਂਗੇ ਸੰਧੂ ਸਾਹਿਬ।
ਹਾਂ,
ਬੌਲੇ ਹੈਗੀ ਆ ਤੇ ਕੱਚਾ ਦੁੱਧ ਮੰਨ ਲੈ, ਕੋਈ ਬੌਲਾ ਮੰਨ ਲੈ। ਬਾਕੀ ਠੰਡੀ ਧੀਰੀ ਏਡੀ ਕਰਮਾਂ ਵਾਲੀ, ਭਾਵੇਂ ਇਤਰੇ ਬਹਿ ਜਾਓ ਇੱਥੇ ਆ ਕੇ ਥੱਲੇ, ਬਹੁਤ ਜ਼ਿਆਦਾ ਸੀਲ ਆ।
ਇਹ ਉਹ ਪੂਰੀ ਸੀਲ ਸਊ ਕਰਮਾਂ ਦੀ ਕਿ ਲੈ ਵੀ, ਠੀਕ ਆ।
ਲਓ ਜੀ, ਭਾਵੇਂ ਦੋਵੇਂ ਬੰਦੇ ਬਹਿ ਕੇ ਸੰਧੂ ਸਾਹਿਬ ਚੋਵੇ ਅਗਲਾ,
ਸੋ ਜਿੱਦਾਂ ਮਰਜ਼ੀ ਕੋਈ ਤਸੱਲੀ ਕਰੀ ਚੱਲੇ। ਮੋਸਟਲੀ ਵੀ ਘਰਾਂ ਦੇ ਵਿੱਚ ਲੇਡੀ ਚਵਾਈਆਂ ਕਰਦੀਆਂ, ਠੀਕ ਆ ਜੀ, ਉਹਨਾਂ ਦੇ ਬੜੀ ਪਰਫੈਕਟ ਆ। ਬੂਥੀ ਬਾਥੀ ਵੇਖੋ ਤੁਸੀਂ, ਛੋਟਾ ਕੰਨ ਆ, ਕ੍ਰਾਸ ਬਰੀਡ ਆ, ਛੋਟਾ ਕੰਨ ਆ, ਫੇਸ ਕੁਆਲਿਟੀ ਵੇਖ ਲਓ।
ਬਹੁਤ ਜ਼ਿਆਦਾ ਸੁਥਰੀ ਸੰਧੂ ਸਾਹਿਬ,
ਬਾਕੀ ਲੰਬਾਈ ਲੰਬੂਈ ਚੰਗੀ ਹੈ ਵੈੜ ਦੀ, ਠੀਕ ਆ। ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਈ ਦਿੱਤੀਆਂ ਆਪਾਂ।
ਸਾਰੀ ਵਹਿੜ ਹੀ ਚੰਗੀ ਆ ਜੀ, ਚਵਾਈ ਬਹੁਤ ਜ਼ਿਆਦਾ ਚੰਗੀ। ਸੰਧੂ ਸਾਹਿਬ ਆਪਣਾ ਥਣਾਂ ਦਾ ਡੰਗਰ ਦੇ ਪਿੱਛੇ ਭਾਰ ਦਾ ਕੋਈ ਗਲਤ ਨਾ ਨਿਕਲੂਗਾ।
ਬਿਲਕੁਲ ਜੀ ਬਿਲਕੁਲ, ਰਕਮ ਲਾਉਣੀ ਆ ਫਿਰ ਸੰਦੀਪ ਤੂੰ ਵੀ
ਅਗਲੇ ਘਰ ਤਸੱਲੀ ਕਰਾ ਕੇ ਆਪਣੇ ਗਾਂ ਅਗਲੇ ਦੇ ਕਰਮ
ਅਕਸਰ ਪੈਸੇ ਤੁਸੀਂ ਵੀ ਲਾ ਕੇ ਲਿਆਂਦੇ ਆ, ਕਿਉਂ ਮਾੜੀ ਲਿਆਓਗੇ?
ਲਾ ਕੇ ਸੰਧੂ ਸਾਹਿਬ ਲਾ ਕੇ
ਲਓ ਵੀ ਮਾਲ ਵਪਾਰ ਲੈਣ ਦਾ ਕੰਮ ਆ, ਕੋਈ ਵੀ ਪਸ਼ੂ ਜਾਂ ਕੋਈ ਵੀ ਵਪਾਰੀ ਨਹੀਂ ਚਾਹੂਗਾ ਵੀ ਪੈਸੇ ਲਾ ਕੇ ਆਪ ਪਹਿਲਾਂ ਮਾੜਾ ਪਸ਼ੂ ਲਿਆਈਏ।
ਤੋੜ ਦੇ ਇਹਨੂੰ ਤੂੰ ਤੋੜ।
ਇਹਦਾ ਮੁੱਲ ਦੱਸ ਸੰਦੀਪ ਕੀ ਕਰਨਾ ਆ?
ਇਹਦਾ ਜੀ ਮੰਗਾਂਗੇ ਸੰਧੂ ਸਾਹਿਬ ਪੈਂਹਠ ਹਜ਼ਾਰ ਮੰਗਦੇ ਆ, ਸੱਠ ਹਜ਼ਾਰ ਦੀ ਜਾਂਦੀ ਏ ਜਾਇਜ਼ ਬਿਲਕੁਲ।
ਆ ਜੇ ਵੇਚਣੀ ਤੇ ਫਿਰ ਜਾਇਜ਼ ਕਰਕੇ ਦੇ ਦੋ।
ਫਿਰ ਪਚਵੰਜਾ ਦੀ ਦੇ ਦਈਏ, ਪੰਜ ਦੱਸ ਦਿੰਦੇ ਆਪਾਂ, ਹੋਰ ਦੱਸੋ ਕੀ ਆਂਦੇ ਜੀ।
ਨਾ ਪਚਵੰਜਾ, ਨਾ ਚੁਰੰਜਾ, ਨਾ ਤਰਵੰਜਾ।
ਤੇ ਹੋ ਗਿਆ ਬਵੰਜਾ, ਫਿਰ ਹੋਰ ਕੀ ਹੋਣਾ, ਜਾਣ ਦੋ।
ਨਹੀਂ ਕਰਦੇ ਫਿਰ ਹੈ, ਜੇ ਕਸਰ ਕੀ ਕੱਢ ਦੇ
ਬਵੰਜਾ ਹਜ਼ਾਰ ਦੀ ਜੈਸ ਨੂੰ ਦੇ ਦੇ, ਬਵੰਜਾ ਦੀ ਦੇ ਦਈਏ। ਦੋ ਹੋਰ ਲਾ ਦੋ, ਪੰਜਾਹ ਦੀ ਜਾਣ ਦਾਂਗੇ ਸੰਧੂ ਸਾਹਿਬ।
ਪੂਰਿਆਂ ਦੀ।
ਪੂਰੇ ਪੰਜਾਹ ਦੀ ਸੌ ਰੁਪਇਆ ਛੋੜ ਹੋਣੀ, ਉਹ ਵੀ ਫੋਨ ਲਾ ਕੇ ਇਤਰਾਜ਼ ਨਾ ਕਰੇ ਕੋਈ ਵੀ।
ਲਓ ਵੀ ਪੰਜਾਹ ਹਜ਼ਾਰ ਦੀ, ਪੰਜਾਹ ਹਜ਼ਾਰ ਦੀ ਪੂਰਿਆਂ ਦੀ ਵੀਰ ਦਾ ਬੈਠ ਦੇ ਦਿਆਂਗੇ। ਪੰਦਰਾਂ ਹੋ ਜੇ ਚੌਦਾਂ, ਪੰਦਰਾਂ, ਪੰਦਰਾਂ ਹਾਜ਼ਰ ਦੁੱਧ ਪੰਦਰਾਂ ਚੌਦਾਂ ਵੀਰ ਚਵਾਊਗਾ ਤੁਹਾਨੂੰ, ਠੀਕ ਆ ਜੀ।
ਹਾਜ਼ਰ ਸੰਧੂ ਸਾਹਿਬ ਜਿਹਨੂੰ ਹਾਜ਼ਰਾਂ ਦੇ ਆ।
ਤੇ ਪੰਜਾਹ ਹਜ਼ਾਰ ਦੀ ਇਹ ਬੈਠ ਤੁਹਾਨੂੰ ਮਿਲ ਜੂਗੀ, ਮਗਰ ਵੱਛੀ ਹੈ ਬਲੈਕ ਰੰਗ ਦੇ ਵਿੱਚ।
ਸੰਧੂ ਸਾਹਿਬ ਭਾਣਾ ਲਈ ਭਾਣਾ ਦੇ ਦੇਣੀ ਆ ਮੈਂ ਤੇ ਚਲੋ ਤਾਂ ਜ਼ਿਆਦਾ ਰੁਪਈਆ ਵੀ ਮਾਰੇ ਸੁੱਖ ਰੱਖੇ। ਪਰ ਆਪਾਂ ਦੇ ਤਰੀਕੇ ਨਾਲ ਵੀ ਤਰੀਕੇ ਨਾਲ ਦੇ ਦੇਣੀ। ਬਾਕੀ ਆ ਚਵਾਈਆਂ ਪਸਮਾਈਆਂ ਬੜੀਆਂ ਚੰਗੀਆਂ ਲੱਗੀਆਂ ਵੈੜ ਨੂੰ, ਬਹੁਤ ਜ਼ਿਆਦਾ ਖਰੀ ਵੱਛੀ।
ਓਕੇ ਸੰਦੀਪ, ਅੱਗੇ ਆ ਆ ਗਈ ਯਾਰ ਸ਼ਹਿਰ ਦੇ ਵਿੱਚ,
ਖੈਰ ਸ਼ਹਿਰ ਦੇ ਵਿੱਚ ਆ ਗਈ ਸੰਧੂ ਸਾਹਿਬ, ਇਹ ਵੀ ਪਰਸੋਂ ਦੀ ਸੂਈ ਹੈ ਤੇ ਮਗਰ ਵੱਛੀ ਹੈ ਨਾ ਅਮਰੀਕੇ, ਆਹ ਵੱਛੀ ਹੈ ਮਗਰ ਇਹਦੇ।
ਠੀਕ ਆ। ਲਓ ਜੀ, ਪਰਸੋਂ ਦੀ ਸੂਈ ਏ, ਮਗਰ ਵੱਛੀ ਆ ਫੀਮੇਲ ਕਾਫ।
ਹਾਂਜੀ,
ਤੇ ਬੋਲਾ ਵੀਰੇ ਕਿੰਨਾ ਕਿਹਦੇ ਥੱਲੇ?
ਬੋਲਾ ਦੇ ਥੱਲੇ ਹੋਗਾ ਤੇਰਾਂ ਚੌਦਾਂ ਕਿਲੋ, ਤੇਰਾਂ ਕਿਲੋ ਮੰਨ ਕੇ ਕੋਈ ਸੌਦਾ ਕਰੇ।
ਤੇਰਾਂ ਚੌਦਾਂ। ਲਓ ਜੀ, ਤੇਰਾਂ ਕਿਲੋ ਮੰਨ ਕੇ ਕੋਈ ਸੌਦਾ ਕਰੇ, ਨਾੜੂਆ ਨਾਲ ਆ ਬੱਚੇ ਦੇ,
ਅਗਲੇ ਦੇ ਘਰ ਜਾ ਕੇ ਤਸੱਲੀ ਕਰਾ ਕੇ ਚਵਾ ਕੇ ਆਵਾਂਗੇ ਸੰਧੂ ਸਾਹਿਬ।
ਮਗਰ ਵੱਛੀ ਆ।
ਹੈਰ ਸ਼ਹਿਰ ਅਗਲੇ ਦੇ ਕਰਮਾਂ ਨੂੰ ਵੀਹ ਕਿਲੋ ਕਰ ਜੀਏ ਦਵੇ, ਅਠਾਰਾਂ ਕਿਲੋ ਗਾੜੀ ਅਗਲੇ ਦੀ ਕਿਸਮ ਦਾ, ਤੇਰਾਂ ਕਿਲੋ ਬੋਲਾ ਚਵਾ ਦਾਂਗੇ।
ਹੁਣ ਆਪਾਂ ਤੇਰਾਂ ਚਵਾ ਦਾਂਗੇ। ਲਓ ਜੀ, ਤੇਰਾਂ ਕਿਲੋ ਬੋਲੇ ਦੇ ਵਿੱਚ ਹੀ ਤੁਰੀ ਫਿਰਦੀ ਆ ਕਰਮਾਂ ਦੀ, ਕੱਦ ਵੱਡਾ, ਬਾਕੀ ਲੰਬੀ ਲੰਬੀ ਤੁਸੀਂ ਵੇਖੋ, ਠੀਕ ਆ।
ਵੱਡੀ ਵੈੜ ਆ ਸੰਧੂ ਸਾਹਿਬ,
ਲੰਬਾਈ ਵੀ ਚੰਗੀ ਆ, ਲੇਵਾ ਸਾਫ ਆ ਪੂਰਾ, ਕੋਈ ਕਿਸੇ ਰਕਮ ਦਾ ਹੀ ਕੋਈ ਫੋੜ ਛਾਂਗ ਬੱਚਾ ਨਹੀਂਗਾ।
ਸੱਤ ਵਜੇ ਦੀ ਚਵਾਈ ਆ ਸਵੇਰ ਦੀ, ਕੋਈ ਸੰਧੂ ਸਾਹਿਬ ਟਾਈਮ ਨਹੀਂ, ਕੋਈ ਬਾਜ਼ਾਰ ਨਹੀਂ, ਨਾ ਆਪਾਂ ਕਦੀ ਲਾਇਆ ਤੇ ਨਾ ਲਾਉਣਾ ਹੀ ਆ।
ਹਾਂ ਹਾਂ ਹਾਂ
ਰਿਕੇ ਡੱਕੀ ਫੇਸ ਕੁਆਲਿਟੀ ਵਿਖਾ ਇਹਨੂੰ।
ਲਓ ਜੀ, ਇਹ ਫੇਸ ਦਾ ਮੂੰਹ ਮੱਥਾ ਵੇਖੋ, ਸਟੇਟ ਹੀ ਪਟਾ, ਬੂਥੀ ਬਾਥੀ ਤੁਸੀਂ ਚੈੱਕ ਕਰ ਲਓ, ਠੀਕ ਆ। ਆਹ ਕਰੋ ਚੈੱਕ। ਆ ਲੈ ਅਮਰੀਕਾ, ਐਨ ਤੋਰੀ, ਐਨ ਤੋਰੀ, ਐਨ ਤੋਰ ਦੇ ਜੀ, ਤੋਰ ਦੇ ਜੀ।
ਸਹੀ ਹੈ, ਸਹੀ
ਲੈ ਅਮਰੀਕਾ, ਇੱਕ ਵਾਰੀ ਹੋਰ ਗੇੜਾ ਘੁਮਾ ਦੇ, ਇੱਕ ਵਾਰੀ ਹੋਰ ਗੇੜਾ ਉਹਦੇ ਵੀ ਦੇ ਦੇ ਗੇੜਾ ਸ਼ੌਂਕ ਦਾ, ਨਨਾਨੇ ਗੋਰੀਏ, ਉਹ ਗੱਲ ਹੀ ਬਣ ਜੇ।
ਹੈ। ਗੇੜਾ ਕੱਢ ਦੇ ਕਰੀ ਹੋਰ ਨਾ ਨਾ ਨਹੀਂ ਗੋਰੀਏ। ਹਾਂਜੀ ਹਾਂਜੀ
ਆਹ ਕਰੋ ਚੈੱਕ। ਲੈ ਵੀ ਮੋੜ ਲਿਆ ਅਮਰੀਕਾ। ਲਓ ਵੀ ਇਹ ਦੋ ਸੌ ਢਾਂਚਾ ਵੇਖ ਲਓ ਮੇਰੇ ਭਰਾ, ਠੀਕ ਹੈ ਜੀ। ਤੇਰਾਂ ਕਿਲੋ ਸੰਦੀਪ ਹੁਣ ਮਿੰਤੀ ਕਰਾ ਦੂਗਾ ਬੋਲੇ ਦੇ ਵਿੱਚ ਆ।
ਸੰਧੂ ਸਾਹਿਬ ਬਣਾ ਕੇ ਦਵਾਂਗੇ, ਲੀਟਰ ਬਣਾ ਕੇ ਬੋਲਾ ਇੱਕ ਟਾਈਮ ਦਾ ਡਿ- ਡਿੱਗੀ ਚ ਪਾ ਕੇ ਲੈ ਜਾਂਗੇ, ਇੱਕ ਟਾਈਮ ਦਾ ਅਗਲੇ ਦੇ ਘਰ ਚ ਵਾਵਾਂਗੇ।
ਹਾਂ ਲੈ ਵੀ ਅਮਰੀਕ, ਸੰਦੀਪ ਦਾ ਚਲੋ ਫੇਰੇ ਥੋਰੇ ਦੇ ਬਾਹਰ ਰਹਿੰਦਾ, ਕਿਉਂਕਿ ਪਸ਼ੂ ਲੱਭਣਾ ਲਿਆਉਣਾ, ਚਵਾਈਆਂ ਤੁਸੀਂ ਜ਼ਿਆਦਾਤਰ ਕਰਦੇ ਜੇ।
ਹਾਂ,
ਜ਼ਿਆਦਾ ਚਵਾਈ
ਐ ਚਵਾਈ ਚੁਵਾਈ ਬੰਦੇ ਪਾਸ ਹੀ ਏ,
ਬਿਲਕੁਲ ਸੰਧੂ ਸਾਹਿਬ ਸਾਫ ਚਵਾਈਆਂ।
ਕਿਉਂਕਿ ਇਹ ਬਿਲਕੁਲ ਤੁਹਾਡੇ ਹੱਥਾਂ ਦੇ ਵਿੱਚੋਂ ਚਵਾਈਆਂ ਨਿਕਲ ਰਹੀਆਂ ਨੇ।
ਹਾਂਜੀ ਬਿਲਕੁਲ।
ਠੀਕ ਆ ਅਮਰੀਕ, ਲੈ ਤੋਰ ਲਾ ਵੀਰ।
ਮਾਲ ਇਹੋ ਚਾਹੁੰਦੇ ਵੀਰ ਆਪਣੇ ਹੀ। ਬਾਕੀ ਅਮਰੀਕਾ ਬੰਦਾ ਬੜਾ ਟ੍ਰੇਨਡ ਆ, ਉਸੇ ਵੇਲੇ ਦੱਸ ਦਿੰਦਾ ਕੋਈ ਤਿੰਨ ਪੰਜ ਹੋਏ ਦੇ।
ਲਓ ਵੀ ਕਰੋ ਚੈੱਕ। ਬਸ ਬਸ ਜੀ,
ਪਹਿਲੀ ਗੱਲ ਤੇ ਪਸ਼ੂ ਲਈਦਾ ਨਹੀਂ, ਜੇ ਕੋਈ ਉਹੋ ਜਿਹਾ ਪੈ ਵੀ ਜਾਵੇ ਤੇ ਉਸੇ ਵੇਲੇ ਦੱਸ ਦਿੰਦਾ ਉਹਨੂੰ, ਫਿਰ ਸੰਧੂ ਸਾਹਿਬ ਅੰਦਰਲੇ ਵਾਰ ਕਰ ਦੀਦਾ।
ਹਾਂ ਆਹੋ ਵੀ ਇਹ ਇਹ ਬੰਦੇ ਚਲੋ ਆਪਣੇ ਹੋਰ ਵੀ ਹੈਗੇ ਆ, ਪਰ ਇਹ ਸੁਪਰਵਾਈਜ਼ਰ ਹੈ।
ਹਾਂਜੀ ਹਾਂਜੀ,
ਆਹੋ
ਇਹ ਹੀਰਾ ਬੰਦਾ ਆਪਣਾ।
ਆਹੋ ਹਾਂ
ਵੈੜ ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ।
ਲਓ ਵੀ ਕਰੋ ਚੈੱਕ,
ਚਲੋ ਇਹ ਘਰ ਜੇ ਸਤਾਰਾਂ, ਇੱਕ ਭਰੇ ਅਠਾਰਾਂ ਕਰੀ ਅਗਲੇ ਦੇ ਕਰਮ ਹਨਾ।
ਉਹ ਮੇਰੇ ਕਰਮ ਅਗਲੇ ਤੇ।
ਹਾਂ,
ਲਓ ਵੀ ਭਰਾਵੋ, ਹੁਣ ਮੌਕੇ ਤੇ ਜਿਹੜੀ ਸ਼ੈ ਜਿੰਨੇ ਦੀ ਦੇਣੀ ਆ ਉਹਨਾਂ ਮੁੱਲ ਮੰਗਿਆ ਜਾਊਗਾ, ਜਿੰਨਾ ਹੁਣ ਹਰੋ ਬੱਚਾ ਲਾ ਦਿਓ ਅਮਰੀਕ ਸਾਈਡ ਤੋਂ ਬੱਚਾ ਵੀਰੇ, ਠੀਕ ਆ ਜੀ।
ਬੱਚਾ ਲਾ ਕੇ ਤਸੱਲੀ ਕਰਾ ਦਿੰਦੇ ਆਪਾਂ।
ਸੋ ਪਸਮਾ ਇਹ ਹਾਂ ਅਮਰੀਕ ਬਣ ਦਿਓ ਵੀਰੇ, ਬਣ ਦੇ ਜੇ ਬਣ ਦੋ।
ਬੰਦ ਅਮਰੀਕ ਵੇ ਥਾਣ ਵੇਖੋ,
ਲਓ ਵੀ ਦੋ ਦੋ ਚਾਰ ਚਾਰ ਕਿਲੋ ਕਿਲੋ ਖੰਡ ਭਰਾ ਕੇ ਸੰਦੀਪ ਤਸੱਲੀ ਨਾਲ ਵਿਖਾ।
ਥਾਣ ਵੇਖੋ ਸੰਧੂ ਸਾਹਿਬ, ਮੈਂ ਨਾ ਕੱਢਿਆ ਵੈੜ ਨੇ,
ਲਓ ਜੀ, ਅਗਲੇ ਪਿਛਲੇ ਥਣਾਂ ਦਾ ਸਾਈਜ਼, ਗੈਪ, ਸਪੇਸ ਵੰਡ ਤੁਹਾਡੇ ਸਾਹਮਣੇ ਆ।
ਐ ਮੁੱਠੀ ਵਾਲਾ ਥਾਣ ਲੱਗਾ।
ਮੁੱਠੀ ਵਾਲਾ ਥਣ ਆ। ਬਾਕੀ ਵੰਗਾ ਰੱਸੀ ਕਿਸੇ ਭਰਾ ਨੂੰ ਪਾਉਣ ਦੀ ਲੋੜ ਨਹੀਂ, ਚਲੋ ਹਰੇਕ ਭਰਾ ਪਾ ਲੈਂਦਾ, ਠੀਕ ਆ ਜੀ। ਚਲੋ ਚੰਗੇ ਲਈ ਆ, ਕਈ ਵਾਰ ਪਸ਼ੂ ਮਾੜਾ ਮੋੜ ਕੇ ਲੱਤ ਛੱਡ ਕਰ ਵੀ ਜਾਂਦਾ ਕਿਰਾ ਮੱਖੀ ਮੱਛਰ ਕਰਕੇ, ਵੈਸੇ ਲੋੜ ਨਹੀਂ ਗੀ ਪਾਉਣ ਦੀ, ਠੀਕ ਆ ਜੀ।
ਸੰਧੂ ਸਾਹਿਬ ਆਪਣੇ ਕੋਲ ਜਿੰਨੀਆਂ ਵੈੜਾਂ ਕਿਸੇ ਨੂੰ ਲੋੜ ਵੀ ਨਹੀਂ ਪਾਉਣ ਦੀ।
ਹਾਂ, ਆਹ ਦੇਖੋ ਜੀ, ਅਗਲੇ ਥਣਾਂ ਦੀ ਚਵਾਈ ਕਰੋ ਚੈੱਕ, ਅਗਲੇ ਥਣਾਂ ਦੀ ਚੋਣ ਤੇ ਮਗਰਲੇ ਥਣਾਂ ਚਵਾਈ ਵੇਖੋ ਜੀ। ਲਓ ਜੀ, ਠੀਕ ਆ।
ਮੋਗਾ ਚਵਾਈ ਲੱਗੀ ਸੰਧੂ ਸਾਹਿਬ।
ਬਾਕੀ ਮੇਰੇ ਭਰਾਵੋ, ਠੀਕ ਆ ਜੀ, ਦਿਲੋਂ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਆਪਦੇ ਵੱਲੋਂ ਜਿੰਨੀ ਵੀ ਤਸੱਲੀ ਆਪਾਂ ਕਰਾ ਦਈਦੀ ਆ, ਚਲੋ ਤੁਹਾਡਾ ਵੀ ਅੱਗੇ ਫਰਜ਼ ਬਣਦਾ, ਠੀਕ ਆ ਜੀ, ਕਿਉਂਕਿ ਹਰੇਕ ਬੰਦਾ ਪਹੁੰਚ ਕਰੇ ਇੱਥੇ।
ਸੰਧੂ ਸਾਹਿਬ ਹਰ ਇੱਕ ਵੀਰ ਭਰਾ ਨੇ ਪੈਸੇ ਦੇਣੇ ਆ, ਅਸੀਂ ਜਾਣੇ ਸਾਡੇ ਕੋਲ ਆਵੇ ਤਸੱਲੀ ਕਰਕੇ ਲੈ ਕੇ ਜਾਵੇ।
ਆਹ
ਅਸੀਂ ਉਹਦੀ ਵੀਡੀਓ ਬਣਾਈ ਆ, ਕੱਲ ਨੂੰ ਸਾਨੂੰ ਨਾ ਮਾਣਾ ਦੇਵੇ।
ਬਸ ਬਸ, ਹਾਂ
ਸੋਨੇ ਟਕਾ ਪਸ਼ੂ ਖੜੇ, ਅਗਲੇ ਨੇ ਪੈਸੇ ਪਤਾ ਨਹੀਂ ਕਿੱਥੋਂ ਫੜ ਕੇ ਕਿੱਥੋਂ ਦੇਣੇ ਹੁੰਦੇ ਆ।
ਪਤਾ ਨਹੀਂ ਕਿ ਬਿਲਕੁਲ ਜੀ ਬਿਲਕੁਲ
ਅਸੀਂ ਵੀ ਮਾਇਆ ਲਾ ਦੇ ਮਗਰ ਲਾਉਣੇ ਆ ਵੀਰੇ, ਮੁਫਤ ਤੇ ਕਟਾਉਣ ਨਹੀਂ ਦਈਆਂ।
ਮੁਫਤ ਨਹੀਂ ਆਉਂਦੇ ਵੀਰ।
ਆਹ ਗੱਲ ਹੈ ਸੰਧੂ ਸਾਹਿਬ।
ਲੈ ਵੀ ਵੀਰ ਸੰਦੀਪ, ਉਹਦਾ ਮੁੱਲ ਕੀ ਸੀਗਾ?
ਉਹਦਾ ਜਸਨ ਸੰਧੂ ਸਾਹਿਬ ਪੈਂਹਠ ਦੀ ਦੇ ਦਈਏ।
ਪੈਂਹਠ ਹਜ਼ਾਰ ਦੀ।
ਹਾਂਜੀ,
ਹੁਣ ਪੈਂਹਠ ਚੌਂਹਠ ਵਾਲੇ ਚੱਕਰ 'ਚ ਨਾ ਪਈਏ, ਕੋਈ ਜਾਇਜ਼ ਕਰੀਏ, ਅੰਦਰ ਦੇ ਦਈਏ
ਫਿਰ ਪੰਜ ਪੰਜ ਉਤਲਾ ਡਾ ਦਈਏ, ਸੱਠ ਦੀ ਵੈੜ ਦੇ ਦਈਏ।
ਆ ਸੱਠੋਂ ਅੰਦਰ ਦੇ ਦੇ ਕਰਕੇ ਮਾਨਤਾਨ ਖੁਸ਼ੀ ਨਾਲ।
ਦੋ ਹਜ਼ਾਰ ਹੋਰ ਡਾ ਦਾਂਗੇ, ਹੋਰ ਦੱਸੋ ਕਿਵੇਂ ਅਠਵੰਜਾ ਦੀ ਜਾਨ ਦਾਂਗੇ।
ਅਠਵੰਜਾ ਦੀ ਬਾਹਰ ਵੱਡੀ ਆ, ਚਲ ਆਪਾਂ ਤੇਰਾਂ ਕਿਲੋ ਦਾ ਮੁੱਲ ਲੈਣਾ।
ਜੱਸ ਨੂੰ ਸੰਧੂ ਸਾਹਿਬ ਅਠਵੰਜਾ ਹਜ਼ਾਰ ਦੀ ਦੇ ਦਾਂਗੇ ਜੱਸ ਨੂੰ ਹੀ।
ਹਾਂ
ਬਾਕੀ ਵੱਡੀ ਵੈੜ ਅਗਲੇ ਦੇ ਕਰਮਨ ਵੀਹ ਕਿਲੋ ਦੇ ਦੇ, ਬਾਈ ਕਿਲੋ ਦੇ ਦੇ, ਅਗਲੇ ਦੇ ਕਰਮਿਆ ਉਹ ਅਗਲੇ ਦੀ ਕਿਸਮਤ ਆ।
ਚਲੋ ਉਹ ਤਾਂ ਅਗਲੇ ਦੀ ਕਿਸਮਤ ਆ।
ਆਪਾਂ ਤਸੱਲੀ ਕਰਾ ਦਾਂਗੇ ਇੱਕ
ਬਿਲਕੁਲ ਜੀ ਬਿਲਕੁਲ। ਲਓ ਵੀ ਅਠਵੰਜਾ ਹਜ਼ਾਰ ਦੀ ਅੱਜ ਮਿਲੂਗੀ ਤੁਹਾਨੂੰ, ਆਹ ਪੰਜਾਹ ਹਜ਼ਾਰ ਦੀ ਮਿਲ ਜਾਣੀ ਆ।
ਇਹ ਪੰਜਾਹ ਦੀ ਦੇ ਦਾਂਗੇ ਜਿਹੜੀ ਗੱਲ ਕਹਿ ਕੇ। ਹਾਂਜੀ, ਇਹ ਬਾਹਠ ਦੀ,
ਇਸੇ ਤਰ੍ਹਾਂ ਆਹ ਜਿਹੜੀਆਂ ਤੁਹਾਨੂੰ ਦੱਸ ਦਿੱਤੀਆਂ, ਤੇ ਆਹ ਕਰਮ ਵਾਲਾ ਬਿਲਕੁਲ ਤੋਹਫਾ ਛੋਟਾ ਬਿਆਲੀ ਹਜ਼ਾਰ ਦਾ ਗਿਫਟ।
ਇਹ ਬਿਆਲੀ ਹਜ਼ਾਰ ਦਾ।
ਤੇ ਇੱਧਰ ਇੱਕ ਨੀਲੀ ਰਾਵੀ ਦਾ ਤੋਹਫਾ ਦਿਖਾਤਾ ਤੁਹਾਨੂੰ ਸਟਾਰਟਿੰਗ ਤੋਂ।
ਬਾਹਲੀ ਯਾਰੀ ਝੋਟੀ ਚੰਗੀ ਸੰਧੂ ਸਾਹਿਬ, ਇਹਦੇ ਨਗੀਨਾ ਹੀ ਆ।
ਮਾਰ ਲਓ ਚਾਰਾ ਮੇਰੇ ਭਰਾ, ਠੀਕ ਆ ਜੀ। ਬਾਕੀ ਇਹ ਅੱਜ ਐਨੀਮਲ ਸੀਗੇ ਇਸ ਕਿੱਲੇ ਤੇ, ਇਸ ਫਾਰਮ ਤੇ। ਪਸ਼ੂ ਚੰਗੇ ਆ, ਇੱਥੇ ਆਣ ਕੇ ਨਰਕਾਂ ਪਰਖਾਂ ਕਰੋ, ਤਸੱਲੀਆਂ ਕਰੋ। ਤੇ ਫਿਰ ਸੰਦੀਪ ਇੱਕ ਨੰਬਰ ਕਰਦੇ ਸਾਂਝੇ।
ਨੰਬਰ ਇੱਕ ਹੈਗਾ ਸੰਧੂ ਸਾਹਿਬ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ ਜੀ, ਇੱਕ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਅਠੱਤੀ ਨੌ ਸੌ ਉਨਤਾਲੀ ਜੀ।
ਠੀਕ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਦੋਸਤੋ, ਇਹ ਸਨ ਵੀਰ ਸੰਦੀਪ ਸਿੰਘ, ਭੁੱਲਰ ਡੇਅਰੀ ਫਾਰਮ ਤੇ ਅੱਜ ਵਿਜ਼ਿਟ ਸੀ ਆਪਣੀ ਪਿੰਡ ਸੁਰ ਸਿੰਘ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।